ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਾਡੀ ਵੀਡੀਓ ਦਾ ਭਾਗ ਹੈ 10। ਹਾਂਜੀ, ਆਓ ਗੱਲ ਕਰਦੇ ਹਾਂ ਹੁਣ ਅਸੀਂ। ਅੱਜ ਤਰੀਕ ਹੈ 5 ਅਗਸਤ 2024। ਸਾਡੀ ਵੀਡੀਓ ਦਾ ਭਾਗ ਹੈ 10। ਹਾਂਜੀ, ਅੱਜ ਦੀ ਸਾਡੀ ਵੀਡੀਓ ਪੰਜਾਬੀ ਵਿਆਕਰਨ ਦਾ ਵਿਸ਼ਾ ਜੋ ਅਸੀਂ ਲਿਆ ਸੀਗਾ ਭਾਸ਼ਾ ਜਾਂ ਬੋਲੀ, ਠੀਕ ਹੈ। ਉਸ ਦੇ ਜਿਹੜੇ ਚਾਰ ਭਾਗ ਸੀਗੇ, ਉਹਨਾਂ ਦੇ ਸੰਬੰਧਿਤ ਵੀਡੀਓ ਬਣਾਈ ਸੀਗੀ ਮੈਂ। ਤੇ ਇਹ ਟਾਪਿਕ ਜਿਹੜਾ ਚੱਲਦਾ ਪਿਆ ਸੀਗਾ, ਪਹਿਲਾ ਭਾਗ 9 ਦਾ ਜਿਹੜਾ ਟਾਪਿਕ ਸੀਗਾ, ਉਹ ਸੀਗਾ ਸ਼ਬਦਾਂ ਦੇ ਵਿਸ਼ੇ 'ਚ ਸਾਡਾ ਚੱਲਦਾ ਸੀਗਾ ਅਰਥ ਬੋਧ। ਅਰਥ ਬੋਧ ਦੇ ਚਾਰ ਭਾਗ ਸੀਗੇ। ਕਿਹੜੇ ਕਿਹੜੇ ਸੀਗੇ? ਬਹੁ ਅਰਥਕ ਸ਼ਬਦ, ਸਮਾਨਾਰਥਕ ਸ਼ਬਦ ਤੇ ਵਿਰੋਧਾਰਥਕ ਸ਼ਬਦ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਹਾਂਜੀ, ਮੈਂ ਬਹੁ ਅਰਥਕ ਸ਼ਬਦ ਦੀ ਭਾਗ 9 ਵਿੱਚ ਮੈਂ ਸਮਾਨਾਰਥਕ ਸ਼ਬਦ, ਇਹ ਦੋਨੇ ਜਿਹੜੇ ਸ਼ਬਦ ਹਨ, ਇਹਨਾਂ ਦੀ ਮੈਂ ਵਿਆਖਿਆ ਜਿਹੜੀ ਆ ਉਹ ਮੈਂ ਭਾਗ 9 ਵਿੱਚ ਕਰ ਚੁੱਕੀ ਹਾਂ। ਹੁਣ ਅਸੀਂ ਜਿਹੜੀ ਸਾਡੀ ਅੱਜ ਦੀ ਵੀਡੀਓ ਭਾਗ 10 ਹੈ, ਉਸ ਦੇ ਵਿੱਚ ਮੈਂ ਗੱਲ ਕਰਨ ਜਾ ਰਹੀ ਹਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਵਿਰੋਧਾਰਥਕ ਸ਼ਬਦ। ਇਹ ਦੋ ਪੁਆਇੰਟਾਂ ਬਾਰੇ ਮੈਂ ਅੱਜ ਦੀ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਸਾਹਮਣੇ। ਹਾਂਜੀ, ਤੇ ਗੱਲ ਕਰਦੇ ਹਾਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਹਾਂਜੀ, ਜਿਹੜੇ ਸ਼ਬਦ ਸੀਗੇ, ਤੁਹਾਨੂੰ ਵੀ ਪਤਾ ਹੀ ਹੈ ਕਿ ਮੇਰੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਵਿੱਚ ਭਾਗ ਕਾਫੀ ਸਾਰੇ ਮੈਂ ਬਣਾ ਚੁੱਕੀ ਹਾਂ। ਜੇ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਓਪਨ ਕਰਕੇ ਦੇਖੋਗੇ ਤਾਂ ਤੁਹਾਨੂੰ ਮੇਰੀਆਂ ਵੀਡੀਓਜ਼ ਦੇ ਵਿੱਚ ਜਿਹੜੇ ਸ਼ਬਦ ਹਨ, ਉਹਨਾਂ ਬਾਰੇ ਦੱਸ ਦੇਵਾਂਗੀ। ਹਾਂਜੀ, ਜਿਹੜੇ ਸੀਗੇ ਸਾਡਾ ਟਾਪਿਕ ਚੱਲਦਾ ਪਿਆ ਸੀਗਾ ਅਰਥ ਬੋਧ ਦਾ। ਪਹਿਲਾਂ ਸਾਡੀਆਂ ਸੀਗੀਆਂ ਧੁਨੀਆਂ, ਧੁਨੀਆਂ ਤੋਂ ਬਾਅਦ ਸਾਡਾ ਆਇਆ ਹੈ ਸ਼ਬਦ ਬੋਧ, ਔਰ ਸ਼ਬਦ ਬੋਧ ਤੋਂ ਆਇਆ ਸਾਡਾ ਹੈ ਅਰਥ ਬੋਧ।
ਹਾਂਜੀ, ਹਰ ਮਨੁੱਖ ਚਾਹੁੰਦਾ ਹੈ ਕਿ ਉਹ ਬੋਲਣ ਜਾਂ ਲਿਖਣ ਵੇਲੇ ਆਪਣੀ ਗੱਲ ਥੋੜ੍ਹੇ ਤੋਂ ਥੋੜ੍ਹੇ ਸ਼ਬਦਾਂ ਵਿੱਚ ਸਪਸ਼ਟ ਤੌਰ 'ਤੇ ਕਹਿ ਸਕੇ, ਠੀਕ ਹੈ। ਇਸ ਲਈ ਉਸਦਾ ਹਮੇਸ਼ਾ ਇਹ ਯਤਨ ਰਿਹਾ ਕਿ ਉਹ ਬਹੁਤੇ ਸ਼ਬਦਾਂ ਦੀ ਥਾਂ 'ਤੇ ਇੱਕ ਸ਼ਬਦ ਦੀ ਵਰਤੋਂ ਕੀਤੀ ਜਾਵੇ। ਚਾਹੇ ਅਸੀਂ ਅਗੇਤਰ ਲਾ ਕੇ, ਪਿਛੇਤਰ ਲਾ ਕੇ ਨਵੇਂ ਸ਼ਬਦਾਂ ਦੀ ਉਤਪਤੀ, ਸਮਾਜ ਵਿਧੀ ਰਾਹੀਂ ਵਾਕਾਂਸ਼ ਦੀ ਥਾਂ ਇੱਕ ਸ਼ਬਦ, ਮੁਹਾਵਰੇ ਤੇ ਅਖੌਤਾਂ ਦੀ ਸਿਰਜਣਾ ਇਸੇ ਯਤਨ ਦਾ ਸਿੱਟਾ ਹਨ, ਠੀਕ ਹੈ। ਇਹ ਗੱਲ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਅਸੀਂ ਪੂਰੇ 10, 25 ਜਾਂ 50 ਪੈਸੇ ਗਿਣ ਕੇ ਦੇਣ ਦੀ ਥਾਂ ਇਹਨਾਂ ਇਕਾਈਆਂ ਦੇ ਸਿੱਕੇ ਦੇ ਦਿੰਦੇ ਹਾਂ। ਇਸੇ ਤਰ੍ਹਾਂ ਭਾਸ਼ਾ ਦੀ ਵਰਤੋਂ ਵਿੱਚ ਸੰਖੇਪਤਾ ਵੀ ਆਉਂਦੀ ਹੈ ਅਤੇ ਪ੍ਰਭਾਵ ਵੀ ਵੱਧਦਾ ਹੈ। ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਦੀ ਵਰਤੋਂ ਇਸ ਤਰ੍ਹਾਂ ਕਰਦੇ ਹਨ, ਇੱਕ ਯਤਨ ਹੈ। ਜਿਵੇਂ ਹੁਣ ਕਾਫੀ ਸਾਰੇ ਸ਼ਬਦਾਂ ਨੂੰ ਮਿਲਾ ਕੇ ਅਸੀਂ ਇੱਕੋ ਹੀ ਸ਼ਬਦ ਅਸੀਂ ਤਿਆਰ ਕਰ ਦਿੰਦੇ ਹਾਂ, ਜਿਸ ਦਾ ਮੀਨਿੰਗ ਸਾਡਾ ਸਾਫ਼ ਨਿਕਲ ਜਾਂਦਾ ਹੈ। ਉਹੀ ਸਾਡਾ ਇੱਕ ਪੂਰੇ ਲਾਈਨ ਦਾ ਮੀਨਿੰਗ ਹੁੰਦਾ ਹੈ, ਠੀਕ ਹੈ। ਹਾਂਜੀ, ਜਿਵੇਂ ਅਸੀਂ ਕੋਈ ਵੀ ਸ਼ਬਦ ਹੈ, ਉਹਨਾਂ ਦੇ ਅਰਥ ਨਿਕਲਦੇ ਹਨ, ਠੀਕ ਹੈ। ਔਰ ਜਿਹੜਾ ਇੱਕ ਸ਼ਬਦ ਹੈ, ਉਹਦੇ ਬਹੁਤ ਸਾਰੇ ਅਰਥ ਨਿਕਲ ਜਾਂਦੇ ਆ ਬਹੁਤ ਸ਼ਬਦਾਂ ਦੀ ਥਾਂ। ਜਿੱਦਾਂ ਅਸੀਂ ਇੱਕ ਲਾਈਨ ਲਿਖਦੇ ਹਾਂ ਨਾ, ਠੀਕ ਹੈ, ਜਿਵੇਂ ਅਸੀਂ ਕੋਈ ਲਾਈਨ ਲਿਖਦੇ ਹਾਂ, ਉਹਦੀ ਥਾਂ 'ਤੇ ਅਸੀਂ ਇੱਕ ਸ਼ਬਦ ਵਰਤ ਲੈਂਦੇ ਹਾਂ, ਠੀਕ ਹੈ। ਜਿਵੇਂ ਇਸ ਦੇ ਨਾਲ ਕੀ ਹੁੰਦਾ, ਇੱਕ ਤਾਂ ਸਮਾਂ ਘੱਟ ਲੱਗਦਾ ਸਾਨੂੰ ਔਰ ਦੂਸਰੇ ਵਿਅਕਤੀ ਨੂੰ ਸਾਡੀ ਛੇਤੀ ਤੋਂ ਛੇਤੀ ਗੱਲ ਵੀ ਸਮਝ ਲੱਗ ਜਾਂਦੀ ਹੈ, ਠੀਕ ਹੈ। ਹੁਣ ਜਿਵੇਂ ਉਦਾਹਰਨ ਮੈਂ ਦੇਣਾ ਚਾਹਾਂਗੀ ਇੱਥੇ, ਸੰਦੀਪ ਦਾ ਪਤੀ ਜਿਉਂਦਾ ਹੈ, ਉਹ ਭਾਗਾਂ ਵਾਲੀ ਹੈ, ਠੀਕ ਹੈ। ਸੰਦੀਪ ਸੁਹਾਗਣ ਭਾਗਣ ਹੈ, ਠੀਕ ਹੈ। ਅਸੀਂ ਇੱਥੇ ਯੂਜ਼ ਕਰ ਸਕਦੇ ਹਾਂ ਸ਼ਬਦ ਸੁਹਾਗਣ, ਠੀਕ ਹੈ। ਹੁਣ ਜਿਵੇਂ ਉਦਾਹਰਨਾਂ ਹਨ, ਜਿਹੜਾ ਪਾਠ ਮੁੱਢ ਤੋਂ ਅਖੀਰ ਤੱਕ ਲਗਾਤਾਰ ਹੁੰਦਾ ਰਹੇ, ਉਸਨੂੰ ਅਸੀਂ ਕਹਿ ਦਿੰਦੇ ਹਾਂ ਅਖੰਡ ਪਾਠ, ਠੀਕ ਹੈ। ਹੁਣ ਜਿੱਦਾਂ ਅਸੀਂ ਕਾਫੀ ਦੋ ਚਾਰ ਬੰਦਿਆਂ ਦੇ ਵਿੱਚ ਅਸੀਂ ਗੱਲ ਕਰਾਂਗੇ, ਤੁਸੀਂ ਪਾਠ ਕਿਹੜਾ ਕਰਵਾ ਰਹੇ ਹੋ, ਹੈ ਨਾ? ਅਗਲੇ ਬੰਦੇ ਨੇ ਕਹਿਣਾ ਜੀ ਅਸੀਂ ਤਾਂ ਜੀ ਅਖੰਡ ਪਾਠ ਰਖਾਇਆ। ਅਤੇ ਜਦੋਂ ਅਖੰਡ ਪਾਠ ਦਾ ਨਾਮ ਆ ਜੇ, ਸ਼ਬਦ ਜਿੱਥੇ ਵਰਤ ਹੋ ਜਾਵੇ, ਉੱਥੇ ਸਾਨੂੰ ਆਪਣੇ ਆਪ ਹੀ ਪਤਾ ਲੱਗ ਜਾਏ ਕਿ ਜਿਹੜਾ ਪਾਠ ਸ਼ੁਰੂ ਤੋਂ ਅਖੀਰ ਤੱਕ ਲਗਾਤਾਰ ਹੁੰਦਾ ਰਹੇ, ਉਸਨੂੰ ਅਖੰਡ ਪਾਠ ਕਹਿੰਦੇ ਨੇ। ਜੋ ਕਦੇ ਨਾ ਥੱਕੇ, ਅਣਥੱਕ, ਆਪਣੇ ਜੀਵਨ ਦਾ ਹਾਲ ਜਿਹੜਾ ਦੱਸਦਾ ਹੈ, ਉਸਨੂੰ ਸਵੈ ਜੀਵਨੀ ਆਖਦੇ ਹਨ। ਜੋ ਆਮ ਜਿਹਾ ਨਾ ਹੋਵੇ, ਖਾਸ ਹੋਵੇ, ਉਸਨੂੰ ਵਿਲੱਖਣ ਆਖਦੇ ਹਨ। ਜਿਸ ਥਾਂ ਪੈਸੇ, ਰੁਪਈਏ ਆਦਿ ਦੇ ਸਿੱਕੇ ਬਣਾਏ ਜਾਂਦੇ ਹਨ, ਮਤਲਬ ਜਿਸ ਥਾਂ 'ਤੇ ਜਿਸ ਥਾਂ ਤੇ ਪੈਸੇ, ਰੁਪਏ ਆਦਿ ਦੇ ਸਿੱਕੇ ਬਣਾਏ ਜਾਂਦੇ ਹੋਣ, ਉਸ ਨੂੰ ਅਸੀਂ ਟਕਸਾਲ ਆਖਦੇ ਹਾਂ। ਠੀਕ ਹੈ। ਇਹ ਜਿਹੜੀਆਂ ਉਦਾਹਰਨਾਂ ਹਨ, ਇਹ ਮੈਂ ਬਹੁਤ ਹੀ ਘੱਟ ਇੱਥੇ ਲਿਖੀਆਂ ਹਨ, ਤਾਂ ਕਿ ਸਿਰਫ ਤੁਹਾਨੂੰ ਇੱਕ ਸਮਝਾਉਣ ਵਾਸਤੇ ਇੱਕ ਕੀ ਉਦਾਹਰਨਾਂ ਦਿੱਤੀਆਂ ਹਨ ਕਿ ਥੋੜ੍ਹੀ ਜਿਹੀ ਮਤਲਬ ਕਿ ਵੀਡੀਓ ਨਾ ਲੰਬੀ ਖਿੱਚਦੇ ਹੋਏ ਮੈਂ ਜ਼ਿਆਦਾ ਉਦਾਹਰਨਾਂ ਨਹੀਂ ਦੇ ਸਕਦੀ ਜਾਂ ਜ਼ਿਆਦਾ ਉਦਾਹਰਨਾਂ ਨਹੀਂ ਦਿੰਦੀ ਹਾਂ ਅਤੇ ਥੋੜ੍ਹੀਆਂ ਜਿਹੀਆਂ ਉਦਾਹਰਨਾਂ ਦੇ ਕੇ ਹੀ ਆਪਣੀ ਗੱਲ ਜਿਹੜੀ ਆ ਉਹ ਤੁਹਾਡੇ ਮੂਹਰੇ ਰੱਖਣ ਦੀ ਕੋਸ਼ਿਸ਼ ਕਰਦੀ ਹਾਂ ਕਿ ਥੋੜ੍ਹੀਆਂ ਉਦਾਹਰਨਾਂ ਵਿੱਚ ਹੀ ਮੈਂ ਆਪਣੀ ਗੱਲ ਤੁਹਾਡੇ ਸਾਹਮਣੇ ਸਪਸ਼ਟ ਰੂਪ ਵਿੱਚ ਰੱਖ ਸਕਾਂ। ਠੀਕ ਹੈ। ਇਹ ਤਾਂ ਜੀ ਸੀ ਸਾਡੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, ਜਿਵੇਂ ਹਾਂ ਜੋ, ਜੋ, ਕਦੇ, ਨਾ, ਥੱਕੇ, ਕਿੰਨੇ ਵਰਡਸ ਹੋ ਗਏ ਹਨ, ਠੀਕ ਹੈ, ਜਾਂ ਕਿੰਨੇ ਸ਼ਬਦ ਸਾਡੇ ਹੋ ਗਏ ਹਨ। ਇਹਨਾਂ ਸ਼ਬਦਾਂ ਦੀ ਥਾਂ ਆਪਾਂ ਇੱਕ ਹੀ ਸ਼ਬਦ ਲਾ ਲਾਂਗੇ, ਅਣਥੱਕ। ਉਹ ਤਾਂ ਜੀ ਅਣਥੱਕ ਹੈ। ਠੀਕ ਹੈ। ਅਤੇ ਇਸੇ ਤਰੀਕੇ ਨਾਲ ਇਹ ਕਹਿਣ ਦਾ ਭਾਵ ਇਹ ਕਿ ਜਿਹੜੇ ਕਿ ਜ਼ਿਆਦਾ ਸ਼ਬਦਾਂ ਦੀ ਥਾਂ 'ਤੇ ਵਰਤਣ ਵਾਲੇ ਸ਼ਬਦ ਹਨ, ਇੱਕ ਹੀ ਸ਼ਬਦ ਵਰਤਦੇ ਹਾਂ, ਉਸ ਨੂੰ ਅਸੀਂ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਆਖਦੇ ਹਾਂ। ਠੀਕ ਹੈ। ਆਸ ਕਰਦੀ ਹਾਂ ਇੰਨਾ ਕੁ ਤੁਹਾਨੂੰ ਸਮਝ ਲੱਗ ਗਿਆ ਹੋਊਗਾ ਛੋਟੇ ਬੱਚਿਆਂ ਨੂੰ। ਹਾਂਜੀ, ਹੁਣ ਅਗਲਾ ਸਾਡਾ ਵਿਸ਼ਾ ਟੋਪਿਕ ਹੈ, ਮਤਲਬ ਕਿ ਜਿਹੜਾ ਅਗਲਾ ਪੁਆਇੰਟ ਸਾਡਾ ਹੈ ਵਿਰੋਧਾਰਥਕ ਸ਼ਬਦ। ਠੀਕ ਹੈ। ਵਿਰੋਧਾਰਥਕ ਸ਼ਬਦ ਦਾ ਗਿਆਨ ਦੇਣ ਦਾ ਮੰਤਵ ਵਿਦਿਆਰਥੀਆਂ ਦੇ ਸ਼ਬਦ ਭੰਡਾਰ ਵਿੱਚ ਵਾਧਾ ਕਰਨਾ ਹੈ। ਠੀਕ ਹੈ। ਆਮ ਵਰਤੋਂ ਵਿੱਚ ਇੱਕ ਸ਼ਬਦ ਦੇ ਵਿਰੋਧੀ ਅਰਥ ਵਾਲੇ ਸ਼ਬਦ ਵਰਤਣ ਦੀ ਲੋੜ ਪੈਂਦੀ ਹੈ, ਜਿਵੇਂ ਉੱਚਾ ਨਾ ਬੋਲੋ, ਹੌਲੀ ਬੋਲੋ, ਬਾਕੀ ਜਮਾਤਾਂ ਦੇ ਵਿਦਿਆਰਥੀ ਦੂਰ ਨਹੀਂ ਨੇੜੇ ਹੀ ਬੈਠੇ ਹਨ। ਠੀਕ ਹੈ। ਵਿਰੋਧਾਰਥਕ ਸ਼ਬਦ, ਵਿਰੋਧਾਰਥਕ ਮਤਲਬ ਤੁਹਾਨੂੰ ਇੱਕ ਵਿਰੋਧ ਤੋਂ ਹੀ ਪਤਾ ਲੱਗ ਗਿਆ ਹੋਵੇਗਾ ਕਿ ਮਤਲਬ ਉਲਟ ਸ਼ਬਦ, ਉਸਦੇ ਓਪੋਜ਼ਿਟ ਸ਼ਬਦ। ਅੰਗਰੇਜ਼ੀ ਵਿੱਚ ਉਸਨੂੰ ਅਸੀਂ ਓਪੋਜ਼ਿਟਸ ਸ਼ਬਦ ਆਖਦੇ ਹਾਂ, ਓਪੋਜ਼ਿਟਸ ਵਰਡਸ। ਠੀਕ ਹੈ। ਪੰਜਾਬੀ ਵਿੱਚ ਅਸੀਂ ਆਖਦੇ ਹਾਂ ਵਿਰੁੱਧਾਰਥਕ, ਜਿਵੇਂ ਉੱਚਾ ਨੀਵਾਂ, ਠੀਕ ਹੈ, ਉੱਚਾ ਨੀਵਾਂ, ਇਹ ਉਲਟਾ ਸਿੱਧਾ, ਸਿੱਧਾ, ਠੀਕ ਹੈ, ਉਲਟਾ ਸਿੱਧਾ, ਜਾਂ ਦੂਸਰਾ ਦੇਣਾ ਚਾਹੂੰਗੀ ਇਹ ਦਿਨ ਰਾਤ। ਠੀਕ ਹੈ। ਦੂਸਰੀ ਉਦਾਹਰਨ ਹੈ, ਜਿਵੇਂ ਅਸੀਂ ਆਖ ਸਕਦੇ ਹਾਂ ਇਹ ਪਤਲਾ, ਮੋਟਾ, ਠੀਕ ਹੈ। ਮਤਲਬ ਕਿ ਓਪੋਜ਼ਿਟ ਸ਼ਬਦ, ਜਿਹੜੇ ਕਿ ਇੱਕ ਦੂਜੇ ਦੇ ਉਲਟ ਹੋਣ, ਉਹਨਾਂ ਨੂੰ ਅਸੀਂ ਵਿਰੋਧਾਰਥਕ ਸ਼ਬਦ ਆਖਦੇ ਹਾਂ, ਠੀਕ ਹੈ। ਜਿਵੇਂ ਹੁਣ ਉੱਚਾ, ਨੀਵਾਂ। ਨਿੱਕਾ ਹੁੰਦਾ ਨਰਿੰਦਰਪਾਲ ਪਤਲਾ ਹੁੰਦਾ ਸੀ, ਹੁਣ ਵੱਡਾ ਹੋ ਕੇ ਮੋਟਾ ਹੋ ਗਿਆ ਹੈ। ਹੁਣ ਇੱਥੇ ਨਿੱਕਾ, ਨਿੱਕਾ ਤੇ ਵੱਡਾ, ਇਹ ਦੋਨੋਂ ਹਨ ਓਪੋਜ਼ਿਟਸ ਵਰਡਸ, ਠੀਕ ਹੈ, ਜਾਂ ਇਹਨਾਂ ਨੂੰ ਕਹਿ ਦਿੰਦੇ ਅਸੀਂ ਵਿਰੋਧਾਰਥਕ ਸ਼ਬਦ। ਉੱਚਾ, ਉੱਚਾ, ਨੀਵਾਂ ਜਾਂ ਦੂਰ, ਨੇੜੇ, ਠੀਕ ਹੈ, ਦੂਰ, ਨੇੜੇ, ਇਹ ਜਿਹੜੇ ਹਨ ਉਹ ਵਿਰੋਧਾਰਥਕ ਸ਼ਬਦ ਹਨ, ਠੀਕ ਹੈ। ਦੁੱਖ ਸੁੱਖ, ਦੁੱਖ ਸੁੱਖ ਜੀਵਨ ਵਿੱਚ ਆਉਂਦੇ ਜਾਂਦੇ ਹਨ, ਠੀਕ ਹੈ, ਪਰ ਬੰਦੇ ਨੂੰ ਇਮਾਨਦਾਰ ਰਹਿਣਾ ਚਾਹੀਦਾ ਹੈ, ਬੇਈਮਾਨ ਨਹੀਂ। ਹੁਣ ਇਮਾਨਦਾਰ, ਬੇਈਮਾਨ, ਠੀਕ ਹੈ, ਇਹ ਜਿਹੜੇ ਸ਼ਬਦ ਹਨ ਵਰਤੇ ਗਏ ਹਨ, ਇਹ ਵਿਰੋਧਾਰਥਕ ਹਨ ਸ਼ਬਦ। ਦੁੱਖ ਸੁੱਖ, ਇਹ ਵੀ ਵਿਰੋਧਾਰਥਕ ਸ਼ਬਦ ਹਨ, ਦੁੱਖ ਸੁੱਖ, ਠੀਕ ਹੈ। ਇੱਕ ਤਾਂ ਜੀ ਇਹ ਹੁੰਦੇ ਹਨ ਵਿਰੋਧਾਰਥਕ ਸ਼ਬਦ। ਦੂਸਰਾ ਅਸੀਂ ਇਹ ਆਖਦੇ ਹਾਂ ਕਿ ਇਹ ਚੇਤੇ ਰੱਖਣਾ ਚਾਹੀਦਾ ਹੈ ਕਿ ਕਿਸੇ ਸ਼ਬਦ ਦਾ ਕੋਈ ਵਿਰੋਧਾਰਥਕ ਸ਼ਬਦ ਕਿਸੇ ਖਾਸ ਪ੍ਰਸੰਗ ਵਿੱਚ ਹੀ ਹੁੰਦਾ ਹੈ, ਕਿਸੇ ਹੋਰ ਪ੍ਰਸੰਗ ਵਿੱਚ ਉਸ ਸ਼ਬਦ ਦਾ ਕੋਈ ਵਿਰੋਧਾਰਥਕ ਸ਼ਬਦ ਹੋ ਸਕਦਾ ਹੈ। ਉਦਾਹਰਣ ਲਈ ਵਾਕ ਵਿੱਚ ਆਏ ਵਿਰੋਧਾਰਥਕ ਸ਼ਬਦਾਂ ਵਿੱਚ ਉੱਚੀ ਅਤੇ ਪਤਲਾ ਸ਼ਬਦਾਂ ਲੈਂਦੇ ਹਾਂ, ਠੀਕ ਹੈ। ਹੁਣ ਇਹਦੇ ਵਿੱਚ ਇੱਕ ਤੁਹਾਨੂੰ ਲਾਈਨ, ਜਿਹੜੀ ਲਾਈਨ ਹੋਏਗੀ ਜਾਂ ਇੱਕ ਜਿਵੇਂ ਹੁਣ ਆਹ ਲਾਈਨ ਹੈ ਨਾ ਇੱਕ ਦੱਸੀ ਹੋਈ, ਗਰਮੀਆਂ ਵਿੱਚ ਪਤਲਾ ਕੱਪੜਾ ਪਸੰਦ ਕੀਤਾ ਜਾਂਦਾ ਹੈ ਅਤੇ ਸਰਦੀਆਂ ਵਿੱਚ ਗੱਫ, ਠੀਕ ਹੈ। ਇਹ ਲਾਈਨ ਜਿਹੜੀ ਹੈ ਨਾ, ਇਹ ਜਿਹੜੀ ਲਾਈਨ ਹੈ, ਇਹ ਤੁਹਾਨੂੰ ਆਪਣੇ ਆਪ ਇੱਥੇ ਤੁਹਾਨੂੰ ਸ਼ਬਦ ਦੱਸ ਦੇਗੀ ਕਿ ਇੱਥੇ ਤੁਸੀਂ ਕਿਹੜਾ ਸ਼ਬਦ ਜਿਹੜਾ ਆ ਉਹ ਤੁਸੀਂ ਲਗਾ ਸਕਦੇ ਆ, ਠੀਕ ਹੈ। ਹੁਣ ਜਿਵੇਂ ਇੱਕ ਉਦਾਹਰਨ ਹੀ ਮੈਂ ਤੁਹਾਨੂੰ ਦੇਵਾਂਗੀ, ਇੱਕ ਉਦਾਹਰਨ ਦੇ ਨਾਲ ਹੀ ਤੁਹਾਨੂੰ ਮੈਂ ਇੱਥੇ ਸਮਝਾਵਾਂਗੀ। ਇੱਥੇ ਉੱਚੀ ਸ਼ਬਦ ਦਾ ਵਿਰੋਧਾਰਥਕ ਸ਼ਬਦ ਹੈ ਹੌਲੀ, ਪਰ ਹੋਰ ਪ੍ਰਸੰਗ ਵਿੱਚ ਇਸ ਦਾ ਵਿਰੋਧਾਰਥਕ ਸ਼ਬਦ ਨੀਵੀਂ ਵੀ ਹੋ ਸਕਦਾ ਹੈ, ਜਿਵੇਂ ਉੱਚੀ ਨੀਵੀਂ, ਠੀਕ ਹੈ। ਇੱਥੇ ਇੱਥੇ ਉੱਚੀ ਆਪਾਂ ਬੋਲਦੇ ਨਾ, ਉੱਚਾ ਨੀਵਾਂ, ਲੇਕਿਨ ਅਸੀਂ ਇੱਥੇ ਸ਼ਬਦ ਦਾ ਵਿਰੋਧਾਰਥਕ ਸ਼ਬਦ ਜਿਹੜਾ ਲਿਆ ਹੈ, ਉਹ ਲਿਆ ਹੈ ਹੌਲੀ, ਠੀਕ ਹੈ। ਪਰ ਹੋਰ ਪ੍ਰਸੰਗ ਵਿੱਚ ਇਸ ਦਾ ਵਿਰੋਧਾਰਥਕ ਸ਼ਬਦ ਨੀਵੀਂ ਵੀ ਹੋ ਸਕਦਾ। ਮੀਨਸ ਕਿ ਜਿਹੜਾ ਹੁਣ ਉੱਚੀ ਵਰਡ ਆ, ਉਹਦੇ ਓਪੋਜ਼ਿਟ ਅਸੀਂ ਨੀਵੀਂ, ਹੌਲੀ, ਜਿਵੇਂ ਉੱਚਾ ਨਾ ਬੋਲੋ, ਹੌਲੀ ਬੋਲੋ, ਉੱਚਾ ਨੀਵਾਂ, ਠੀਕ ਹੈ। ਇਹਦੇ ਓਪੋਜ਼ਿਟ ਸ਼ਬਦ ਜਿਹੜੇ ਹੋ ਗਏ ਨੇ, ਦੋ ਹੋ ਗਏ, ਠੀਕ ਹੈ। ਓਪੋਜ਼ਿਟ ਸ਼ਬਦ ਦੋ ਹੋ ਗਏ। ਇੱਥੇ ਉੱਚੀ ਵਿਰੋਧਾਰਥਕ ਸ਼ਬਦ ਹੋਰ ਵੀ ਸਕਦਾ। ਇਸੇ ਤਰ੍ਹਾਂ ਦਵਾਈਆਂ ਕਿਸੇ ਉੱਚੀ ਥਾਂ ਤੇ ਰੱਖੋ, ਨੀਵੀਂ ਥਾਂ ਰੱਖੀਆਂ ਦਵਾਈਆਂ ਬੱਚਿਆਂ ਦੇ ਹੱਥ ਲੱਗ ਸਕਦੀਆਂ ਹਨ, ਠੀਕ ਹੈ। ਜਿਵੇਂ ਹੁਣ ਇੱਥੇ ਉੱਚੀ ਹੌਲੀ ਸ਼ਬਦ ਵਰਤਿਆ ਸੀਗਾ, ਉਸੇ ਤਰੀਕੇ ਨਾਲ ਇੱਥੇ ਨੀਵੀਂ ਸ਼ਬਦ ਦਾ ਪ੍ਰਯੋਗ ਕਰਕੇ ਇੱਕ ਉਦਾਹਰਨ ਦੱਸੀ ਗਈ ਹੈ ਕਿ ਇੱਥੇ ਅਸੀਂ ਨੀਵੀਂ ਵੀ ਅਸੀਂ ਸ਼ਬਦ ਦੀ ਵਰਤੋਂ ਕਰ ਸਕਦੇ ਹਾਂ, ਠੀਕ ਹੈ। ਇਸੇ ਤਰ੍ਹਾਂ ਜਿਵੇਂ ਪਤਲਾ ਸ਼ਬਦ ਦਾ ਵਿਰੋਧਾਰਥਕ ਸ਼ਬਦ ਮੋਟਾ ਹੋਣਾ ਹੈ, ਤੇ ਬਿਨਾਂ ਅਸੀਂ ਗਾੜ੍ਹਾ ਜਾਂ ਗੱਫ ਵੀ ਅਸੀਂ ਵਰਤ ਸਕਦੇ ਹਾਂ। ਜਿਹੜਾ ਇੱਕ ਪਤਲਾ ਸ਼ਬਦ ਹੈ, ਪਤਲਾ ਦਾ ਓਪੋਜ਼ਿਟ ਸ਼ਬਦ ਜਿਹੜਾ ਵਿਰੋਧਾਰਥਕ ਸ਼ਬਦ ਮੋਟਾ ਹੈ। ਮੋਟਾ ਹੋਣਾ ਵੀ ਹੈ, ਠੀਕ ਹੈ, ਗੱਫ ਹੋਣਾ ਵੀ ਹੈ, ਠੀਕ ਹੈ। ਇਸ ਨੂੰ ਅਸੀਂ ਗੱਫ ਵੀ ਕਹਿ ਸਕਦੇ ਹਾਂ, ਇਸ ਨੂੰ ਅਸੀਂ ਗਾੜ੍ਹਾ ਵੀ ਆਖ ਸਕਦੇ ਹਾਂ। ਹੁਣ ਅਸੀਂ ਇਹਨਾਂ ਤਿੰਨਾਂ ਸ਼ਬਦਾਂ ਨੂੰ ਅਸੀਂ ਖੁਦ ਦੇਖਣਾ ਹੈ, ਜਿਹੜੀ ਸਾਡੀ ਲਾਈਨ ਹੈ ਉਸ ਦੇ ਵਿੱਚ ਅਸੀਂ ਇਹਨਾਂ ਤਿੰਨਾਂ ਦੇ ਜਿਹੜੇ ਵਿਰੋਧਾਰਥਕ ਸ਼ਬਦ ਹਨ, ਉਹ ਕਿਸ ਥਾਂ ਤੇ ਕਿੱਥੇ ਉਚਾਰਨ ਕਰਨੇ ਹਨ। ਜਿਵੇਂ ਮੋਟਾ ਪਤਲਾ, ਠੀਕ ਹੈ। ਜਿਵੇਂ ਇੱਕ ਉਦਾਹਰਨ ਹੀ ਤੁਹਾਨੂੰ ਮੈਂ ਦੇ ਕੇ ਇੱਥੇ ਸਮਝਾ ਸਕਦੀ ਹਾਂ। ਇਸੇ ਤਰੀਕੇ ਨਾਲ ਪਤਲਾ ਸ਼ਬਦ ਦਾ ਵਿਰੋਧਾਰਥਕ ਸ਼ਬਦ ਮੋਟਾ ਹੋਣ ਤੋਂ ਬਿਨਾਂ ਗਾੜ੍ਹਾ ਜਾਂ ਗੱਫ ਵੀ ਹੋ ਸਕਦਾ ਹੈ। ਜਿਵੇਂ ਗਰਮੀਆਂ ਵਿੱਚ ਪਤਲਾ ਕੱਪੜਾ ਪਸੰਦ ਕੀਤਾ ਜਾਂਦਾ ਹੈ ਅਤੇ ਸਰਦੀਆਂ ਵਿੱਚ ਗੱਫ, ਠੀਕ ਹੈ। ਅਸੀਂ ਸਰਦੀਆਂ ਵਿੱਚ ਗੱਫ ਜਾਂ ਮੋਟਾ ਵੀ ਲਿਖਾ ਸਕਦੇ ਹਾਂ। ਬੱਚੇ ਨੂੰ ਗਾੜ੍ਹਾ ਦੁੱਧ ਨਾ ਪਚੇ ਤਾਂ ਪਤਲਾ ਕਰਕੇ ਦੇਣਾ ਚਾਹੀਦਾ ਹੈ। ਇੱਥੇ ਅਸੀਂ ਗਾੜ੍ਹੇ ਦੀ ਥਾਂ ਤੇ ਅਸੀਂ ਪਤਲਾ ਵੀ ਅਸੀਂ ਸ਼ਬਦ ਵਰਤਿਆ ਹੈ, ਓਪੋਜ਼ਿਟ ਸ਼ਬਦ, ਠੀਕ ਹੈ। ਉਮੀਦ ਕਰਦੀ ਹਾਂ ਤੁਹਾਨੂੰ ਵਿਰੋਧਾਰਥਕ ਸ਼ਬਦ ਤੁਹਾਨੂੰ ਮੇਰੇ ਜਿਹੜੇ ਮੈਂ ਤੁਹਾਨੂੰ ਆਪਣੀ ਭਾਸ਼ਾ ਦੇ ਵਿੱਚ ਸਮਝਾ ਰਹੀ ਹਾਂ ਜਾਂ ਦੱਸ ਰਹੀ ਹਾਂ, ਤੁਹਾਨੂੰ ਸਮਝ ਆਉਂਦੀ ਹੋਵੇਗੀ। ਹਾਂਜੀ, ਅੱਗੇ ਹੈਗਾ ਕਿ ਇਹ ਤਾਂ ਸੀਗੇ ਸਾਡੇ ਜਿਹੜੇ ਕਿ ਪਤਲਾ, ਮੋਟਾ, ਜਿਹੜੇ ਕਿ ਤਿੰਨ ਤਰੀਕੇ ਦੇ ਵਿਰੋਧਾਰਥਕ ਸ਼ਬਦ ਨਿਕਲਦੇ ਹਨ। ਉਸੇ ਤਰੀਕੇ ਨਾਲ ਕੁਝ ਸ਼ਬਦ ਅਜਿਹੇ ਹੁੰਦੇ ਹਨ ਜਿਹੜੇ ਕਿ ਅਸੀਂ ਅਗੇਤਰ ਪਿਛੇਤਰ ਲਾ ਕੇ ਅਸੀਂ ਵਿਰੋਧਾਰਥਕ ਸ਼ਬਦ ਉਹਨਾਂ ਦੇ ਬਣਾਉਂਦੇ ਹਾਂ। ਜਿਵੇਂ ਕੁਝ ਸ਼ਬਦ ਅਜਿਹੇ ਹਨ ਜਿਨ੍ਹਾਂ ਦਾ ਵਿਰੋਧਾਰਥਕ ਸ਼ਬਦ ਅਗੇਤਰ ਲਾ ਕੇ ਬਣਦਾ ਹੈ, ਜਿਵੇਂ ਸਫਲਤਾ। ਸਫਲਤਾ ਦਾ ਵਿਰੋਧਾਰਥਕ ਸ਼ਬਦ ਹੈ ਅਸਫਲਤਾ, ਆਸ, ਨਿਰਾਸ਼, ਪੜ੍ਹਿਆ, ਅਨਪੜ੍ਹ, ਠੀਕ ਹੈ, ਹਾਜ਼ਰ, ਗੈਰ ਹਾਜ਼ਰ, ਸਮਰੱਥ, ਅਸਮਰੱਥ, ਠੀਕ ਹੈ। ਇਹ ਸ਼ਬਦ ਜਿਹੜੇ ਹਨ, ਇਹ ਸ਼ਬਦ ਸਾਡੇ ਹਨ ਜਿਹੜੇ ਕਿ ਅਸੀਂ ਅਗੇਤਰ ਲਾ ਕੇ ਅਸੀਂ ਉਸ ਦਾ ਵਿਰੋਧਾਰਥਕ ਸ਼ਬਦ ਤਿਆਰ ਕਰਦੇ ਹਾਂ। ਉਸ ਨੂੰ ਅਸੀਂ ਅਗੇਤਰ ਵਿਰੋਧਾਰਥਕ ਸ਼ਬਦ ਆਖਦੇ ਹਾਂ, ਠੀਕ ਹੈ। ਤਾਂ ਕਿ ਇੱਕ ਵਾਰੀ ਫੇਰ ਮੈਂ ਤੁਹਾਨੂੰ ਰਿਪੀਟ ਕਰਨਾ ਚਾਹਾਂਗੀ ਕਿ ਬਹੁਤੇ ਸ਼ਬਦਾਂ ਦੀ ਥਾਂ 'ਤੇ ਅਸੀਂ ਜਿਹੜਾ ਇੱਕ ਸ਼ਬਦ ਵਰਤਦੇ ਹਾਂ, ਉਸ ਨੂੰ ਅਸੀਂ ਬਹੁਤੇ ਸ਼ਬਦਾਂ ਦੀ ਥਾਂ 'ਤੇ ਇੱਕ ਸ਼ਬਦ ਕਹਿੰਦੇ ਹਾਂ, ਆਖਦੇ ਹਾਂ, ਠੀਕ ਆ। ਜਿਵੇਂ ਉਦਾਹਰਨਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਜੋ ਕਦੇ ਨਾ ਥੱਕੇ ਅਣਥੱਕ, ਆਪਣੇ ਜੀਵਨ ਦਾ ਹਾਲ ਦੱਸਣ ਵਾਲਾ ਸਵੈ ਜੀਵਨੀ, ਜੋ ਆਮ ਜਿਹਾ ਨਾ ਹੋਵੇ, ਖਾਸ ਹੋਵੇ, ਉਸ ਨੂੰ ਵਿਲੱਖਣ ਆਖਦੇ ਹਨ, ਠੀਕ ਹੈ। ਇਹ ਹਨ ਸਾਡੇ ਬਹੁਤੇ ਸ਼ਬਦਾਂ ਦੀ ਥਾਂ 'ਤੇ ਇੱਕ ਸ਼ਬਦ, ਠੀਕ ਹੈ। ਵਿਰੋਧਾਰਥਕ ਸ਼ਬਦ ਹਨ ਜਿਹੜੇ ਕਿ ਇੱਕ ਦੂਜੇ 'ਤੇ ਓਪੋਜ਼ਿਟ ਵਰਤੇ ਜਾਂਦੇ ਹਨ, ਜਿਵੇਂ ਪਤਲਾ, ਮੋਟਾ, ਠੀਕ ਹੈ, ਉੱਚਾ, ਨੀਵਾਂ, ਠੀਕ ਹੈ, ਜਾਂ ਹੌਲੀ, ਗਾੜ੍ਹਾ, ਠੀਕ ਹੈ। ਇਹ ਸਾਰੇ ਹਨ ਵਿਰੋਧਾਰਥਕ ਸ਼ਬਦ ਜਿਹੜੇ ਕਿ ਤੁਸੀਂ ਆਪਣੇ ਅਕੋਰਡਿੰਗਲੀ ਤੁਸੀਂ ਲਾਈਨ ਦੇ ਵਿੱਚ ਵਰਤ ਸਕਦੇ ਆ। ਲੇਕਿਨ ਇਹ ਵੀ ਤੁਹਾਨੂੰ ਧਿਆਨ ਰੱਖਣਾ ਪਏਗਾ ਕਿ ਇਹ ਜਿਹੜੇ ਸ਼ਬਦ ਹਨ ਕਿੱਥੇ ਲਗਾਉਣੇ ਹਨ। ਹੁਣ ਇੱਕ ਉਦਾਹਰਨ ਮੈਂ ਦੇਵਾਂਗੀ ਤੁਹਾਨੂੰ ਵਿਰੋਧਾਰਥਕ ਸ਼ਬਦ ਦੀ ਕਿ ਸੀਤਾ, ਸੀਤਾ ਬੱਚੀ ਬਹੁਤ ਹੀ ਜ਼ਿਆਦਾ ਪਤਲੀ ਹੈ, ਠੀਕ ਹੈ। ਹੁਣ ਅਸੀਂ ਇੱਥੇ ਸ਼ਬਦ ਅਗਲਾ ਜਿਹੜਾ ਓਪੋਜ਼ਿਟ ਵਰਡ ਅਸੀਂ ਲਿਖਾਂਗੇ। ਹੁਣ ਜਿਵੇਂ ਅਸੀਂ ਓਪੋਜ਼ਿਟ ਵਰਡ ਲਿਖਣਾ ਹੈ, ਮੰਨ ਲਓ ਜਿਵੇਂ ਅਸੀਂ ਲਿਖਦੇ ਹਾਂ ਕਿਸੇ ਬੱਚੇ ਦਾ ਨਾਮ ਹਰਨੀਤ ਕੌਰ ਬਹੁਤ ਹੀ ਮੋਟੀ ਹੈ, ਨਾ ਕਿ ਅਸੀਂ ਗਾੜ੍ਹਾ ਲਿਖਾਂਗੇ, ਠੀਕ ਹੈ। ਇਹ ਤੁਹਾਨੂੰ ਦੇਖਣਾ ਹੈ ਕਿ ਅਸੀਂ ਇਹ ਜਿਹੜਾ ਲਿਕੁਇਡ ਜਾਂ ਕੁਛ ਵੀ ਹੈ, ਉਹ ਅਸੀਂ ਕਿੱਥੇ ਅਸੀਂ ਸ਼ਬਦ ਦਾ ਪ੍ਰਯੋਗ ਕਿਸ ਥਾਂ 'ਤੇ ਅਸੀਂ ਕਰਨਾ ਹੈ, ਠੀਕ ਹੈ। ਇਹ ਨਹੀਂ ਅਸੀਂ ਲਿਖਾਂਗੇ ਕਿ ਜੇ ਪਤਲਾ ਹੈ ਤੇ ਅਸੀਂ ਉਸ ਨੂੰ ਅਸੀਂ ਜਿਹੜੀ ਅਗਲੀ ਅਸੀਂ ਮੀਨਸ ਉਹਦਾ ਓਪੋਜ਼ਿਟ ਲਾਈਨ ਲਿਖਣੀ ਹੈ, ਉਹ ਅਸੀਂ ਗਾੜ੍ਹਾ ਲਿਖ ਦਾਂਗੇ। ਨਾ, ਇੱਦਾਂ ਨਹੀਂ ਹੋਏਗਾ, ਇਹ ਸਾਡਾ ਗਲਤ ਹੋਏਗਾ। ਇੱਥੇ ਅਸੀਂ ਮੋਟੀ, ਮੋਟਾ, ਪਤਲਾ, ਠੀਕ ਹੈ। ਇਹ ਸਾਨੂੰ ਉਹ ਲਾਈਨ ਤੋਂ ਸਾਨੂੰ ਪਤਾ ਲੱਗੇਗਾ, ਠੀਕ ਹੈ। ਜਿਵੇਂ ਹੁਣ ਇੱਕ ਇਸ ਦਾ ਘਰ ਉੱਚੀ ਜਗ੍ਹਾ 'ਤੇ ਹੈ, ਠੀਕ ਹੈ। ਜਾਂ ਸੀਤਾ ਦਾ ਜਾਂ ਕੁਛ ਵੀ ਹੈ, ਸੀਤਾ ਲਿਖ ਸਕਦੇ ਹਾਂ, ਸੀਤਾ ਦਾ ਘਰ ਉੱਚੀ ਜਗ੍ਹਾ 'ਤੇ ਹੈ। ਹੁਣ ਅਸੀਂ ਇਹ ਨਹੀਂ ਲਿਖਾਂਗੇ ਕਿ ਨਰਿੰਦਰ ਦਾ ਘਰ ਹੌਲੀ ਜਗ੍ਹਾ 'ਤੇ ਹੈ। ਨਾ, ਇੱਥੇ ਅਸੀਂ ਲਿਖਾਂਗੇ ਨੀਵੀਂ ਜਗ੍ਹਾ 'ਤੇ ਹੈ, ਠੀਕ ਹੈ। ਇਹ ਸਾਨੂੰ ਸੈਂਟੈਂਸ ਦੇਖ ਕੇ, ਲਾਈਨ ਦੇਖ ਕੇ ਸਾਨੂੰ ਪਤਾ ਲੱਗੇਗਾ ਕਿ ਅਸੀਂ ਵਿਰੋਧਾਰਥਕ ਸ਼ਬਦ ਅਸੀਂ ਕਿਹੜਾ ਤੇ ਕਿੱਥੇ ਅਸੀਂ ਸ਼ਬਦ ਅਸੀਂ ਇਹ ਪ੍ਰਯੋਗ ਕਰਨਾ ਹੈ, ਠੀਕ ਹੈ। ਆਸ ਕਰਦੀ ਹਾਂ ਤੁਹਾਨੂੰ ਮੇਰਾ ਇਹ ਅੱਜ ਦਾ ਜਿਹੜਾ ਟੌਪਿਕ ਜਿਹੜਾ ਹੈਗਾ ਆ, ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਤੇ ਵਿਰੋਧਾਰਥਕ ਸ਼ਬਦ, ਤੁਹਾਨੂੰ ਮੇਰੀ ਵੀਡੀਓ 10 ਵਿੱਚ ਜ਼ਰੂਰ ਸਮਝ ਲੱਗ ਗਈ ਹੋਵੇਗੀ। ਬਾਕੀ ਜੇ ਕੁਝ ਤੁਹਾਨੂੰ ਨਹੀਂ ਸਮਝ ਲੱਗਦੀ ਹੈ, ਪਲੀਜ਼ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ। ਤੇ ਬਾਕੀ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਮੈਨੂੰ ਪਤਾ ਲੱਗਦਾ ਰਹੇ ਕਿ ਇਹ ਕਮੈਂਟ ਜ਼ਰੂਰ ਕਰੋ ਕਿ ਜੇ ਕੋਈ ਮੇਰੀ ਵੀਡੀਓ ਦੇ ਵਿੱਚ ਜਾਂ ਮੇਰੇ ਸਮਝਾਉਣ ਦੇ ਵਿੱਚ ਕੋਈ ਸਮਝਾਉਣ ਵਿੱਚ ਕੁਝ ਵੀ ਰਹਿ ਜਾਂਦਾ ਹੈ ਜਾਂ ਕਿਸ ਤਰੀਕੇ ਨਾਲ, ਤੇ ਪਲੀਜ਼ ਮੈਨੂੰ ਕਮੈਂਟ ਬਾਕਸ ਵਿੱਚ ਤੁਸੀਂ ਕਮੈਂਟ ਕਰ ਸਕਦੇ ਹੋ। ਧੰਨਵਾਦ ਜੀ।